ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਤੁਰੇ ਫਿਰਦੇ ਆ ਜੀ ਆਪਾਂ ਮਾਝੇ ਦੇ ਵਿੱਚ। ਮਾਝੇ 'ਚ ਕਿੱਥੇ ਆ ਜੀ? ਇੱਥੇ ਇੱਕ ਸਾਡੇ ਖਾਲਸਾ ਜੀ ਨੇ, ਨਿਹੰਗ ਸਿੰਘ ਨੇ, ਤੇ ਉਹ ਗੋਲ ਗੱਪਿਆਂ ਦਾ ਸਟਾਲ ਬਾਈ ਹੁਣਾਂ ਨੇ ਲਾਇਆ ਹੋਇਆ ਆ ਅੰਮ੍ਰਿਤ ਚਾਟ ਭੰਡਾਰ ਦੇ ਨਾਂ ਦੇ ਉੱਤੇ। ਆਹ ਦੇਖੋ ਜੀ, ਕੀ ਬਾਤ ਹੈ। ਅੱਜ ਤੱਕ ਆਪਾਂ ਜਿੰਨੇ ਵੀ ਲੋਕ ਗੋਲ ਗੱਪਿਆਂ ਚਾਟ ਦੇਖਿਆ, ਉਹ ਸਿਰਫ ਪ੍ਰਵਾਸੀ ਦੇਖੇ ਆ, ਤੇ ਪਰ ਇੱਥੇ ਬਾਈ ਹੁਣੀ ਐਨ ਨਿਹੰਗ ਸਿੰਘ ਬੰਦੇ ਨੇ, ਸਾਫ ਸੂਰਤ ਨੇ। ਤੇ ਆਹ ਤੁਹਾਨੂੰ ਦਿਖਾ ਦਈਏ, ਭਿੱਖੀਵਿੰਡ ਰੋਡ ਇੱਕ ਪਾਸੇ ਜਾਂਦਾ, ਇੱਕ ਪੱਟੀ ਵਾਲੇ ਪਾਸੇ ਜਾਂਦਾ। ਤੇ ਆਓ ਬਾਈ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਬਾਈ ਜੀ?
ਵਧੀਆ, ਚੜ੍ਹਦੀ ਕਲਾ।
ਕੰਮ ਕਰ ਕਿਵੇਂ ਆ?
ਵਧੀਆ ਜੀ, ਵਧੀਆ, ਕਿਰਪਾ ਗੁਰੂ ਦੀ।
ਪੂਰਾ ਘੈਂਟ। ਵਾਹ ਜੀ ਵਾਹ। ਮੈਂ ਇੱਕ ਮਿੰਟ ਹੋਰ ਕੰਮ ਕਰਦਾ ਬਾਈ, ਕੈਮਰਾ ਮੈਂ ਆਪਣੇ ਭਰਾ ਨੂੰ ਫੜਾਉਣਾ। ਭਾਜੀ, ਤੁਸੀਂ ਹੈਲਪ ਕਰੋ ਮੇਰੀ ਕੈਮਰੇ ਤੇ।
ਜੀ।
ਤੇ ਆ ਲਓ ਜੀ, ਤੇ ਮੈਂ ਮੂਹਰੇ ਆ ਜਾਵਾਂ ਕਿਉਂਕਿ ਪ੍ਰੋਪਰਲੀ ਸਟੋਰੀ, ਪ੍ਰੋਪਰ ਇੰਟਰਵਿਊ, ਗੱਲਬਾਤ ਹੋ ਜੂਗੀ। ਬਾਈ, ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਬਾਈ ਜੀ ਆਪਣਾ?
ਗੁਰਮੁਖ ਸਿੰਘ ਜੀ।
ਗੁਰਮੁਖ ਸਿੰਘ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਗੋਲਗੱਪਿਆਂ ਦਾ ਸ਼ੁਰੂ ਕੀਤਿਆਂ ਨੂੰ ਸਟਾਲ?
ਇੱਥੇ ਤਾਂ ਸਰ ਹੋ ਗਏ 2 ਕੁ ਮਹੀਨੇ, ਉਸ ਤਰ੍ਹਾਂ ਮੈਨੂੰ 20 ਸਾਲ ਹੋ ਗਏ ਕੰਮ ਕਰਦੇ ਨੂੰ।
20 ਸਾਲ ਹੋ ਗਿਆ ਤੁਹਾਨੂੰ ਗੋਲਗੱਪੇ ਦਾ ਕੰਮ ਕਰਦੇ ਨੂੰ।
ਹਾਂਜੀ।
ਤੇ ਪਹਿਲਾਂ ਇਸ ਤੋਂ 2 ਮਹੀਨੇ ਪਹਿਲਾਂ ਕੀ ਕਰਦੇ ਸੀ?
ਇਹੀ ਕੰਮ ਕਰਦਾ ਸੀ ਮੈਂ, ਲਾਉਣਾ ਸੀ ਦਿਆਲਪੁਰੇ।
ਪਹਿਲਾਂ ਦਿਆਲਪੁਰ ਹੀ ਸੀਗੇ। ਵਾਹ ਜੀ ਵਾਹ। ਤੇ ਭਾਈ ਜੀ, ਇੱਕ ਚੀਜ਼ ਹੋਰ ਦੱਸੋ, ਕੀ ਕੀ ਬਣਾਉਂਦੇ? ਇਕੱਲੇ ਗੋਲਗੱਪੇ ਆ ਜਾਂ ਹੋਰ ਵੀ ਕੁਝ ਹੁੰਦਾ ਨਾਲ?
ਹਾਂਜੀ, ਗੋਲਗੱਪੇ ਆਪਣਾ ਤੇ ਸੂਜੀ ਵਾਲੇ ਤੇ ਚਾਟ।
ਅੱਛਾ ਜੀ, ਗੋਲਗੱਪੇ ਸੂਜੀ ਵਾਲੇ ਹੋ ਗਏ, ਚਾਟ ਹੋ ਗਈ ਤੇ ਨਾਲ ਆਟੇ ਵਾਲੇ ਹੋ ਗਏ।
ਚਾਟ। ਹਾਂਜੀ, ਆਟੇ ਵਾਲੇ ਹੋ ਗਏ।
ਕੀ ਬਾਤ ਹੈ ਜੀ। ਤੇ ਬਾਈ ਜੀ, ਕਿੱਥੋਂ ਸ਼ੁਰੂਆਤ ਕਿਵੇਂ ਹੋਈ ਹੈ ਗੋਲਗੱਪਿਆਂ ਨੂੰ ਸ਼ੁਰੂ ਕਰਨ ਦੀ? ਕਿਉਂਕਿ ਅੱਜ ਕੱਲ੍ਹ ਇੱਕ ਚੀਜ਼ ਦੇਖੀ ਆ, ਪੰਜਾਬੀ ਜਿਹੜੇ ਭਰਾ ਨੇ ਉਹ ਗੋਲਗੱਪੇ ਬਹੁਤ ਘੱਟ ਲਾਉਂਦੇ ਨੇ, ਖਾਸ ਕਰਕੇ ਚਾਟ ਭੰਡਾਰ ਜਿਹੜਾ ਹੈਗਾ ਉਹ ਬਹੁਤ ਘੱਟ ਹੈ, ਤੇ ਜ਼ਿਆਦਾ ਚਾਟ ਭੰਡਾਰ ਜਿਹੜੇ ਹੁੰਦੇ ਆ ਪ੍ਰਵਾਸੀਆਂ ਦੇ ਹੁੰਦੇ ਆ, ਭਈਆਂ ਦੇ ਹੁੰਦੇ ਨੇ। ਤੇ ਇਹ ਤੁਸੀਂ ਕਿਵੇਂ ਸ਼ੁਰੂਆਤ ਕੀਤੀ ਸੀ? ਤੁਹਾਨੂੰ ਮਨ ਦੇ ਵਿੱਚ ਕਿਵੇਂ ਆਇਆ ਵੀ ਇਹ ਸ਼ੁਰੂ ਕਰੀਏ?
ਇਹ ਜੀ ਕੋਈ ਨਾ ਬੰਦਾ ਬਣਾਉਂਦਾ ਸੀ ਤੇ ਉਹਨਾਂ ਮੈਨੂੰ ਆਖਿਆ ਵੀ ਤੁਸੀਂ ਕੰਮ ਕਰੋ ਇਹ।
ਅੱਛਾ ਜੀ।
ਇਹ ਕੰਮ ਮੁੜ ਕੇ ਮੈਂ ਉਹਨਾਂ ਤੋਂ ਵੇਖ ਕੇ ਸਿੱਖ ਕੇ ਤੇ ਬਾਅਦ ਮੈਂ ਦਰਜੀ ਦਾ ਕੰਮ ਕਰਦਾ ਸੀ।
ਅੱਛਾ,
ਦਰਜੀ ਦਾ ਕੰਮ ਮੈਂ ਛੱਡ ਕੇ ਮੁੜ ਕੇ ਇਹ ਕੰਮ 'ਚ ਪੈ ਗਿਆ।
ਓਕੇ ਜੀ।
ਹਾਂਜੀ।
ਤੇ ਗੋਲਗੱਪੇ ਦਾ ਜਿਹੜਾ ਪਾਣੀ ਕਹਿੰਦੇ ਬੜਾ ਉਹ ਹੁੰਦਾ, ਕਈ ਲੋਕ ਤੇਜ਼ਾਬ ਪਾ ਕੇ ਬਣਾਉਂਦੇ ਆ, ਕਈ ਕੁਛ ਕਰਕੇ ਬਣਾਉਂਦੇ ਆ, ਤੁਸੀਂ ਜਿਹੜਾ ਪਾਣੀ ਉਹ ਕਿਵੇਂ ਬਣਾਉਂਦੇ ਹੋ?
ਉਹ ਸਰ ਇਮਲੀ ਦਾ ਬਣਾਉਣੇ ਅਸੀਂ, ਕੋਈ ਚੀਜ਼ ਇਹੋ ਜਿਹੀ ਇਹਦੇ ਵਿੱਚ ਪਾਉਂਦੇ।
ਅੱਛਾ, ਤੁਸੀਂ ਮਤਲਬ ਕੁਛ ਹੋਰ ਐਕਸਟਰਾ ਨਹੀਂ ਪਾਉਂਦੇ,
ਹਾਂਜੀ ਹਾਂਜੀ। ਨਾ ਨਾ, ਨਹੀਂ ਨਹੀਂ, ਕੁਝ ਨਹੀਂ ਪਾਉਂਦੇ, ਇਮਲੀ ਪਾਈ ਦੀ ਬਸ।
ਇਮਲੀ ਪਾਉਂਦੇ ਬਸ ਇਕੱਲੀ।
ਹਾਂਜੀ, ਹਰਿਆ ਪੂਤਨਾ, ਹਰੀ ਮਿਰਚ ਪਾਈ ਦੀ ਬਸ, ਹੋਰ ਅਸੀਂ ਕੋਈ ਚੀਜ਼ ਨਹੀਂ ਇਹੋ ਜਿਹੀ ਪਾਉਂਦੇ।
ਕੀ ਬਾਤ ਹੈ। ਅੱਛਾ
ਹਾਂਜੀ, ਲੋਕ ਅੱਜ ਕੱਲ੍ਹ ਖਾਈ ਜਾਂਦੇ ਭਈਆਂ ਤੋਂ ਜਾ ਜਾ, ਅਸੀਂ ਤੇ ਸਿਰਫ ਵਧੀਆ ਚੀਜ਼ ਬਣਾਉਂਦੇ ਆ।
ਜੀ, ਤੁਹਾਡੇ ਕੋਲ ਲਾਈਨ ਲੱਗਦੀ ਜਿਵੇਂ ਭਈਆਂ ਕੋਲ ਲੱਗਦੀ ਕਿ ਨਹੀਂ?
ਹਾਂਜੀ, ਲਾਈਨ ਲੱਗ ਜਾਂਦੀ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਵਾ। ਹਾਂਜੀ
ਬਿਲਕੁਲ, ਜਦੋਂ ਅਸੀਂ ਆਏ ਉਦੋਂ ਵੀ ਭਾਈ ਹੁਣਾਂ ਕੋਲ ਕਸਟਮਰ ਖੜੇ ਸੀਗੇ, ਅਸੀਂ ਵੇਟ ਕੀਤੀ ਪਹਿਲਾਂ ਵੀ ਕਸਟਮਰ ਖਾ ਪੀ ਲੈਣ, ਉਦੋਂ ਬਾਅਦ ਵਿੱਚ ਵੀ ਅਸੀਂ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਆ। ਤੇ ਬਾਈ ਜੀ, ਇੱਦਾਂ ਕਰੋ, ਹੁਣ ਸਾਨੂੰ ਪਹਿਲਾਂ ਪਾਣੀ ਪੂਣੀ ਦਿਖਾਓ ਆਪਣਾ, ਕੀ ਕੀ ਤੁਹਾਡੇ ਕੋਲ ਸਮਾਨ ਆਉਂਦਾ ਉਹ ਦਿਖਾਓ। ਇਹ ਆ ਗਿਆ ਤੁਹਾਡਾ ਜੀ ਇਮਲੀ ਵਾਲੀ ਚਟਨੀ।
ਹਾਂਜੀ। ਇੱਕ ਮਿੱਠੀ ਚਟਨੀ, ਇਹ ਆਲੂ,
ਵਾਹ ਜੀ ਵਾਹ। ਆਲੂ, ਕੀ ਬਾਤ ਹੈ ਜੀ।
ਇਹ ਕਰਾਰੀ ਚਟਨੀ।
ਇਹ ਆ ਗਿਆ ਤੁਹਾਡਾ ਕਰਾਰੀ, ਮਾੜਾ ਉਹ ਘੁਮਾਓ, ਡੋਰੀ ਦਾ ਘੁਮਾਓ ਮਾੜਾ ਜਿਹਾ ਯਾਰ ਉਹਨੂੰ।
ਓਹ ਕੀ ਬਾਤ, ਵਾਹ ਜੀ ਵਾਹ, ਸਵਾਦ ਆ ਗਿਆ ਬਾਈ। ਤੇ ਬਾਈ ਹੁਣ ਫਿਰ ਖਵਾਉਂਗੇ ਗੋਲਗੱਪੇ ਸਾਨੂੰ?
ਹਾਂਜੀ।
ਚਲੋ ਜੀ ਭਾਜੀ, ਹੁਣ ਬਾਈ ਹੁਣਾਂ ਕੋਲ ਆਪਾਂ ਗੋਲਗੱਪੇ ਛਕੀਏ, ਦੱਸੀਏ ਤੁਹਾਨੂੰ ਵਾਕਈ ਗੋਲਗੱਪੇ ਬਾਈ ਹੁਣਾਂ ਦੇ ਕਿਵੇਂ ਦੇ ਨੇ। ਭਾਜੀ ਪਲੀਜ਼ ਥੋੜਾ ਲਾਗੇ ਰੱਖਿਓ, ਕਿਉਂਕਿ ਮੇਨ ਬਾਈ ਹੁਣਾਂ ਦਾ ਮੇਨ ਜਿਹੜਾ ਗੋਲਗੱਪੇ ਪ੍ਰੋਪਰ ਆ ਜਾਣ।
ਜੀ।
ਬਾਈ ਗੋਲਗੱਪਾ ਸਾਈਜ਼ ਥੋੜਾ ਵੱਡਾ ਦਿਓ ਹਨਾ।
ਸੂਜੀ ਵਾਲਾ ਖਵਾਈ।
ਨਹੀਂ, ਆਟੇ ਵਾਲਾ ਖਵਾਓ ਭਾਜੀ, ਖਵਾਓ ਆਟੇ ਵਾਲਾ ਤੇ ਵਧੀਆ ਖਵਾਇਓ। ਅੱਛਾ ਬਾਈ, ਜਿਹੜੇ ਗੋਲਗੱਪੇ ਬਣਾਉਂਦੇ ਆਪ ਬਣਾਉਂਦੇ ਜਾਂ ਬਣੇ ਬਣਾ ਲੈਂਦੇ ਹੋ?
ਆਪ ਤਿਆਰ ਕਰਦੇ ਜੀ ਮਹਾਰਾਜ।
ਸਾਰੇ ਆਪ ਤਿਆਰ ਕਰਦੇ ਆ?
ਹਾਂਜੀ, ਆਪ ਸਾਰਾ ਸੌਦਾ ਆਪ ਤਿਆਰ ਕਰਦੇ ਜੀ।
ਕਿਆ ਬਾਤ ਹੈ ਜੀ,
ਹੂੰ।
ਵਾਹ ਜੀ ਵਾਹ।
ਕਰੋ ਜੀ ਕਰੋ।
ਅੱਛਾ, ਪਾਣੀ ਤੱਕ ਜੋ ਇਮਲੀ ਦੀ ਚਟਨੀ ਸਾਰਾ ਕੁਝ ਤੁਹਾਡਾ ਆਪਣਾ ਹੀ ਆ?
ਸਾਰਾ ਕੁਝ ਆਪ ਤਿਆਰ ਕਰਦੇ।
ਕਿਆ ਬਾਤ ਹੈ ਜੀ। ਘਰ ਦੇ ਹੈਲਪ ਕਰਾਉਂਦੇ ਨਾਲ ਕਿ ਨਹੀਂ?
ਹਾਂਜੀ, ਘਰ ਦੇ ਕਰੋ।
ਕਿਆ ਬਾਤ ਹੈ। ਤੇ ਬਾਈ ਹੋਰ ਇਸ ਤੋਂ ਇਲਾਵਾ ਹੋਰ ਕੀ ਕੰਮ ਫਿਰ ਨਾਲ ਕਰਦੇ ਹੋ?
ਹੋਰ ਨਹੀਂ ਕੰਮ ਕੋਈ, ਇਹੋ ਹੈ ਜੀ।
ਅੱਛਾ, ਸਿਰਫ ਪਰਮਾਨੈਂਟ ਗੋਲਗੱਪਿਆਂ ਦਾ ਕੰਮ ਹੀ ਹੈ ਇਕੱਲਾ?
ਹਾਂਜੀ ਹਾਂਜੀ, ਇਹੋ ਹੈ ਜੀ।
ਓਹੋ, ਉਹ ਤੇਰੀ ਭਾਈ ਗੋਲਗੱਪਾ ਟੁੱਟ ਗਿਆ, ਹੁਣ ਇੱਕ ਹੋਰ ਨਵਾਂ ਚਾਹੀਦਾ।
ਆਹ ਦੇ ਦਿੰਦੇ।
ਕਿਆ ਬਾਤ ਹੈ। ਹੂੰ ਹੂੰ
ਹੋਰ ਜੀ।
ਬਾਬਾ ਜੀ ਬਚਪਨ ਯਾਦ ਕਰਵਾਤਾ, ਜਿਵੇਂ ਤੇ ਸਕੂਲ ਟਾਈਮ 'ਚ ਅਸੀਂ ਨਿੱਕੇ ਟਾਈਮ ਸਕੂਲ ਦੇ ਟਾਈਮ ਪੜ੍ਹਦੇ ਸੀ ਨਾ,
ਹਾਂਜੀ।
ਉੱਥੇ ਜਿਹੜੇ ਸਾਡੇ ਪਿੰਡ ਦੇ ਭਾਈ ਹੁੰਦੇ ਸੀਗੇ ਜਿਹੜੇ ਗੋਲਗੱਪੇ ਵੇਚਦੇ ਹੁੰਦੇ ਸੀ, ਉਹ ਲੋਕ ਉਹਨਾਂ ਦਾ ਪਾਣੀ ਹੁੰਦਾ ਖੱਟਾ ਜਿਹਾ ਪਾਣੀ ਐਨ ਕਮਾਲ ਦਾ, ਤੇ ਇਮਲੀ ਵਾਲੀ ਚਟਨੀ ਬਿਲਕੁਲ ਮਿੱਠੀ। ਓਹ ਬਸ ਜੀ ਬਾਈ, thank you so much ਜੀ। ਤੇ ਬਾਈ ਗੋਲਗੱਪੇ 1 ਰੁਪਏ ਦੇ ਕਿੰਨੇ ਦਿੰਦੇ ਹੋ?
ਇਹ 10 ਦੇ 4 ਹੈ ਜੀ।
10 ਤੇ 4।
10 ਦੇ 4 ਜੀ।
ਤੇ ਆਹ ਸੂਜੀ ਵਾਲੇ?
ਸੂਜੀ ਵਾਲੇ 3 ਹੈ ਜੀ।
ਤੇ ਚਾਰ ਪਲੇਟ ਕੀ ਰੇਟ ਆ?
ਚਾਰ 30 ਰੁਪਏ ਦੀ।
ਚਾਰ 30 ਰੁਪਏ ਦੀ, ਵਾਹ ਜੀ ਵਾਹ। ਬਾਈ ਆਉਣਾ ਕਿੱਥੇ ਆ, ਐਡਰੈਸ ਬੋਲ ਦਿਓ ਇੱਕ ਵਾਰੀ।
ਹਾਂਜੀ, ਪਿੰਡ ਇੱਥੋਂ ਤੱਕ ਪਿੰਡ ਦਾ ਜੀ।
ਐਡਰੈਸ ਇੱਥੋਂ ਦਾ ਪਤਾ?
ਇੱਥੇ ਦਾ, ਇੱਥੇ ਦਾ।
ਇੱਥੋਂ ਦਾ, ਇੱਥੋਂ ਦਾ।
ਇਹ ਸੂਰਵਿੰਡ ਵਾਲਾ ਚੌਂਕ ਹੈ ਜੀ। ਹਾਂਜੀ।
ਸੂਰਵਿੰਡ,
ਹਾਂਜੀ, ਤਰਨਤਾਰਨ ਰੋਡ, ਸੂਰਵਿੰਡ ਵਾਲਾ ਚੌਂਕ।
ਕਿਆ ਬਾਤ ਹੈ। ਤੇ ਟਾਈਮਿੰਗ ਕੀ ਬਾਈ ਜੀ?
ਹਾਂਜੀ, 12 ਵਜੇ ਜੀ ਆਈਦਾ ਜੀ।
12 ਵਜੇ ਤੋਂ?
12 ਵਜੇ ਤੋਂ 6 ਵਜੇ ਤੱਕ।
12 ਵਜੇ ਤੋਂ 6 ਵਜੇ ਤੱਕ ਸਾਡੇ ਖਾਲਸਾ ਜੀ ਇੱਥੇ ਹੁੰਦੇ ਨੇ।
ਹਾਂਜੀ।
ਜਿਹੜਾ ਵੀ ਭਾਈ ਹੁਣ ਇਹਨਾਂ ਦੇ ਕੋਲ ਇੱਥੋਂ ਲੰਘੋ ਤੇ ਬਾਈ ਹੁਣਾਂ ਕੋਲ ਗੋਲ ਗੱਪੇ ਥੋੜੇ ਜਿਹੇ 10 20 ਰੁਪਏ 50 ਰੁਪਏ ਜਿੰਨੇ ਵੀ ਤੁਸੀਂ ਖਾਣੇ ਆ ਬਾਈ ਹੁਣਾਂ ਕੋਲ ਖਾ ਕੇ ਜਾਓ। ਨਾਲੇ ਸਾਡੇ ਪੰਜਾਬੀ ਭਰਾ ਦਾ ਮਾਣ ਵਧਾਓ ਤੇ ਨਾਲੇ ਹੋਰ ਹਿੰਮਤ ਵਧੇ ਸਾਡੇ ਪੰਜਾਬੀ ਭਰਾਵਾਂ ਨੂੰ ਕੰਮ ਕਰਨ ਦੀ। ਤੇ ਸਪੋਰਟ ਹਮੇਸ਼ਾ ਪੰਜਾਬੀ ਭਰਾ ਦੀ ਕਰੋ, ਨਾ ਕਿ ਕਿਸੇ ਹੋਰ ਦੀ, ਕਿਉਂਕਿ ਸਾਡਾ ਹੈਸ਼ਟੈਗ ਚੱਲਦਾ ਵੀ ਸਪੋਰਟ ਪੰਜਾਬੀ, ਤੇ ਅਸੀਂ ਸਪੋਰਟ ਪੰਜਾਬੀਆਂ ਨੂੰ ਹੀ ਕਰਾਂਗੇ ਤੇ ਪੰਜਾਬੀਆਂ ਨੂੰ ਕਰਦੇ ਰਵਾਂਗੇ। ਤੇ ਸੋ ਤੁਹਾਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਹੁਣ ਚੱਲਦੇ ਹਾਂ ਨਵੇਂ ਅਗਲੇ ਸਫ਼ਰ ਤੇ।
ਤੇ ਹਾਂਜੀ, ਉਧਰ ਬਾਬਾ ਜੀ ਹੁਣਾਂ ਦੇ ਨਾਲ ਜਿਹੜੇ ਇੱਕ ਹੋਰ ਆਪਣੇ ਭਰਾ ਨੇ ਸਾਡੇ ਪੰਜਾਬੀ, ਤੇ ਮਨਰੀਤ ਜੂਸ ਬਾਰ ਦੇ ਨਾਂ ਤੇ ਬਾਈ ਹੁਣੀ ਇੱਥੇ ਚਲਾ ਰਹੇ ਨੇ। ਤੇ ਆਹ ਦੇਖ ਸਕਦੇ ਹੋ, ਇਹ ਆ ਭਰਾ ਸਾਡਾ, ਤੇ ਜਿਹੜਾ ਇੱਥੇ ਕਾਫੀ ਸਮੇਂ ਤੋਂ, ਘੱਟੋ ਘੱਟ ਕਹਿੰਦੇ 10 ਸਾਲਾਂ ਤੋਂ ਬਾਈ ਹੁਣੀ ਇੱਥੇ ਠੰਡੇ ਦਾ ਕੰਮ ਕਰਦੇ ਨੇ। ਤੇ ਬਾਈ ਨੂੰ ਜਾਣਦੇ। ਬਾਈ, ਕੀ ਹਾਲ ਚਾਲ ਆ?
ਵਧੀਆ ਸਰ।
ਠੀਕ ਠਾਕ?
ਹਾਂਜੀ, ਵਧੀਆ ਜੀ।
ਬਾਈ, ਕਿੰਨੀ ਦੇਰ ਹੋ ਗਈ ਤੈਨੂੰ ਇੱਥੇ ਕੰਮ ਕਰਦੇ ਨੂੰ?
ਮੈਨੂੰ 8 ਸਾਲ, 8-10 ਸਾਲ ਹੋ ਗਏ ਜੀ।
8-10 ਸਾਲ।
ਹਾਂਜੀ।
ਤੇ ਬਾਈ, ਕੀ ਕੀ ਬਣਾਉਂਦੇ, ਕੀ ਕੀ ਹੋ?
ਗੋਲੀ ਵਾਲਾ ਬੱਤਾ ਤੇ ਰੋਹ ਆ ਜੀ, ਗੰਨੇ ਦਾ ਜੂਸ।
ਗੋਲੀ ਵਾਲਾ ਬੱਤਾ, ਰੋਹ ਤੇ ਬਸ ਇਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਰੋਹ ਕਹਿੰਦੇ ਆ ਜੀ, ਪਹਿਲਾਂ ਗੰਨੇ ਦੇ ਰਸ ਨੂੰ ਰੋਹ ਕਹਿੰਦੇ ਆ, ਤੇ ਹੁਣ ਇੱਧਰ ਆਪਣੇ ਵਾਲ ਰਸ ਕਹਿਣ ਲੱਗ ਪਏ ਆ।
ਹਾਂਜੀ ਹਾਂਜੀ।
ਅਸਲ 'ਚ ਰੋਹ ਹੁੰਦੀ ਹੈ ਨਾ?
ਹਾਂਜੀ।
ਤੇ ਬਾਈ, ਪਹਿਲਾਂ ਤੋਂ ਇਹੀ ਸ਼ੁਰੂ ਕੀਤਾ ਕਿ ਮੈਂ ਹੋਰ ਵੀ ਕੁਝ ਕਰਦੇ ਸੀ?
ਨਹੀਂ, ਬੜੇ ਹੋਰ ਬਥੇਰੇ ਕੰਮ ਕੀਤੇ ਸਰ।
ਅੱਛਾ।
ਪਲੱਸ 2 ਕੀਤੀ ਆ, ਭਰਤੀਆਂ ਭੁਰਤੀਆਂ ਵੇਖੀਆਂ ਸੀ।
ਅੱਛਾ।
ਹਾਂਜੀ, ਤੇ ਮੁੜ ਕੇ ਕੰਮ ਨਹੀਂ ਸੂਤਰ ਆਇਆ, ਫਿਰ ਮੈਂ ਇਹੋ ਬਣਾ ਲਿਆ ਜੀ।
ਅੱਛਾ।
ਹਾਂਜੀ, ਮਿਸਤਰੀ ਦਾ ਵੀ ਕੰਮ।
ਭਰਤੀ 'ਚ ਕਿੱਥੇ ਰਹਿ ਗਿਆ ਫਿਰ?
ਭਰਤੀ ਜਾਂ ਟਾਟੂ ਆ।
ਅੱਛਾ, ਟੈਟੂ ਕਰਕੇ ਰਹਿ ਗਿਆ?
ਭਲਵਾਨੀ। ਹਾਂਜੀ, ਪਹਿਲਾਂ ਭਲਵਾਨੀ ਕਰਦੇ ਰਹੇ ਜੀ।
ਅੱਛਾ, ਤੇ ਬਾਈ ਟੈਟੂ ਕਰਕੇ ਬਾਈ ਦਾ ਰਹਿ ਗਿਆ ਹੈ।
ਹਾਂਜੀ ਹਾਂਜੀ।
ਭਲਵਾਨੀ ਕਿੱਥੇ ਕਰਦੇ ਸੀ?
ਭਲਵਾਨੀ ਇੱਥੇ ਲੋਕਲ ਹੀ ਜੀ।
ਲੋਕਲ?
ਹਾਂਜੀ, ਮੱਖਣ ਮੱਖੀ ਦੇ ਨਾਲ ਜੀ।
ਅੱਛਾ।
ਹਾਂਜੀ।
ਤੇ ਫਾਈਨਲੀ ਫਿਰ ਹੁਣ ਤੁਸੀਂ ਆਪਣਾ ਇੱਧਰ ਕੰਮ ਕਰ ਰਹੇ। ਬਾਈ, ਕਿਵੇਂ ਦਾ ਕੰਮ, ਕਿਵੇਂ ਦਾ?
ਹਾਂਜੀ, ਵਧੀਆ ਜੀ, ਵਧੀਆ, ਬਹੁਤ ਵਧੀਆ, ਮਾਲਕ ਦੀ ਮਿਹਰ ਹੈ ਜੀ।
ਤੇ ਕਿੰਨੀ ਬਾਈ ਦੱਸਦਿਆ ਵੀ ਮੇਰੇ ਕੋਲੋਂ ਲਗਭਗ ਦੁਪਹਿਰੇ ਦੁਪਹਿਰੇ ਤੁਹਾਡਾ ਸਮਾਨ ਸਾਰਾ ਵਿਕ ਜਾਂਦਾ ਨਾ?
ਵੇਖ ਜਾ, ਮਹਾਰਾਜ ਦੀ ਮਿਹਰ ਹੋ ਗਈ, ਹਾਂਜੀ।
ਕਿਆ ਬਾਤ ਹੈ। ਕਿੰਨੇ ਡਾਲੇ ਕਿੰਨੇ ਵੇਚਤੇ ਅੱਜ?
ਚਾਰ ਡਾਲੇ ਵੇਚਤੇ ਜੀ।
ਚਾਰ ਡਾਲੇ ਗੋਲੀ ਵਾਲੇ ਬੱਤੇ ਵੇਚਤੇ ਆ ਤੇ ਗੰਨੇ ਰਹਿ ਗਿਆ ਬਾਈ ਕੋਲ ਬਿਲਕੁਲ ਥੋੜੇ।
ਹਾਂਜੀ ਹਾਂਜੀ।
ਏਦਾਂ ਹੀ ਆ ਨਾ?
ਹਾਂਜੀ ਹਾਂਜੀ।
ਤੇ ਬਾਈ, ਹੁਣ ਸਾਨੂੰ ਕੀ ਪਿਲਾਉਣਾ ਫਿਰ?
ਗੋਲੀ ਵਾਲਾ ਪੀ ਲਓ ਸਰ ਜਾਂ ਜੂਸ ਪੀ ਲਓ ਜੀ।
ਤੇ ਗੁਰਦਿਆਲ ਸਿੰਘ ਨੂੰ ਪੁੱਛਦੇ, ਗੁਰਦਿਆਲ ਸਿੰਘ ਜੀ, ਕੀ ਪੀਣਾ?
ਮੈਂ ਕਹਿੰਦਾ ਜੀ ਅੱਜ ਗੋਲੀ ਵਾਲਾ ਬੱਤਾ ਪੀਏ ਜੀ, ਵਾਹਵਾ ਚਿਰ ਹੋ ਗਿਆ ਪੀਤੇ ਨੂੰ।
ਲਓ ਜੀ।
ਚਲੋ ਭਾਜੀ, ਫਿਰ ਅੱਜ ਸਾਡੇ ਲਈ ਗੋਲੀ ਵਾਲਾ ਬੱਤਾ ਪਿਲਾਓ ਜੀ ਭਾਜੀ।
ਠੀਕ ਹੈ।
ਠੀਕ ਹੈ ਜੀ। ਤੇ ਬਾਈ ਦੇ ਗੋਲੀ ਵਾਲੇ ਬੱਤੇ ਦੇਖ ਕੇ ਮੈਨੂੰ ਨਾ ਉਹ ਬੰਦਾ ਯਾਦ ਆ ਗਿਆ ਠੰਡ ਵਾਲਾ। ਤੇ ਪਿਛਲੇ ਸਾਲ ਅਸੀਂ ਉਹਨਾਂ ਬਾਈ ਦੀ ਵੀਡੀਓ ਕਰਕੇ ਆਏ ਸੀਗੇ ਅਸੀਂ ਉੱਥੇ। ਤੇ ਬਾਈ, ਉਹ ਯਾਦ ਆ ਬੰਦਾ, ਤੁਸੀਂ ਜਾਣਦੇ ਹੋ ਜਿਹੜਾ ਗੋਲੀ ਵਾਲਾ ਬੱਤਾ ਬਣਾਉਂਦਾ, ਜਿਹੜਾ ਠੰਡ ਪਾ ਕਹਿੰਦਾ?
ਹਾਂਜੀ ਹਾਂਜੀ ਹਾਂਜੀ।
ਦੇਖਿਆ ਉਹ?
ਹਾਂ, ਵੇਖਿਆ ਤਾਂ ਨਹੀਂ ਆ ਜੀ, ਉੱਥੇ ਆ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਹਾਂਜੀ ਹਾਂਜੀ, ਵਧੀਆ, ਬਹੁਤ ਵਧੀਆ ਜੀ ਕੰਮ ਕਾਰ।
ਕਿਵੇਂ ਲੱਗਦਾ ਉਹ? ਕਿਤੇ ਉਵੇਂ ਕਦੀ ਸੋਚਿਆ ਨਹੀਂ ਕੁਝ ਕਰਕੇ ਦੇਖੀਏ, ਨਵੀਂ ਤਕਨੀਕ ਬਣਾਈਏ?
ਨਹੀਂ ਜੀ ਨਹੀਂ, ਉਹ ਥੋੜ੍ਹੀ ਜਿਹੀ ਸੰਗ ਜੀ ਆ ਜਾਂਦੀ ਵੈਸੇ, ਗੱਲ ਤੇ ਕੰਮ ਤੇ ਕੋਈ ਨਹੀਂ ਗਾ ਜੀ।
ਅੱਛਾ।
ਹਾਂਜੀ, ਬਹੁਤ ਲੋਕ ਕਹਿੰਦੇ ਵੀ ਬਣਾਈਏ, ਮੈਂ ਕਿਹਾ ਨਹੀਂ।
ਕਿਆ ਵਾਹ ਜੀ ਵਾਹ।
ਹਾਂਜੀ।
ਚਲੋ, ਇਧਰ ਬਾਈ ਹੁਣਾਂ ਨੇ ਸਾਡਾ ਗੋਲੀ ਵਾਲਾ ਬੱਤਾ ਰੈਡੀ ਕਰਤਾ ਸਾਨੂੰ।
ਆਪਾਂ ਜੀ ਸ਼ੁਰੂ ਤੋਂ ਸਾਦਾ ਖਾਣਾ, ਸਾਦਾ ਰਹਿਣਾ ਸਿੱਖਿਆ ਜੀ।
ਅੱਛਾ, ਸਾਦਾ ਖਾਣਾ ਤੇ ਸਾਦਾ ਹੀ ਰਹਿਣਾ।
ਸਾਦਾ ਹੀ ਰਹਿਣਾ, ਸਾਦਗੀ 'ਚ ਰਹਿਣਾ।
ਤੇ ਲੋਕਾਂ ਨੂੰ ਰਸ ਵੀ ਪਿਆਉਣੀ ਆ ਤੇ ਲੋਕਾਂ ਨੂੰ ਗੋਲੀ ਵਾਲੇ ਬੱਤੇ ਵੀ।
ਹਾਂ ਦੇ ਹਾਂ। ਹਾਂ, ਵਧੀਆ ਚੀਜ਼ ਹੈ ਸਰ, ਕੁਆਲਿਟੀ ਹੈ, ਨਿੰਬੂ ਪਾਣੀ ਨਾਲ ਮਤਲਬ ਕਿ ਵੈਸੇ ਘਰੇ ਨਿੰਬੂ ਪਾਣੀ ਵੀ ਘਰੇ ਪੀਣਾ ਚਾਹੀਦਾ ਵਾ, ਮਤਲਬ ਕਿ ਜ਼ਿਆਦਾ ਠੰਡੇ ਠੁੰਡੇ ਜੇ ਪੀਣ ਨਾਲੋਂ।
ਅੱਛਾ। ਕਿਆ ਅੱਛਾ, ਕਿਆ ਬਾਤ ਹੈ।
ਹਾਂਜੀ।
ਤੇ ਬਾਈ ਹੁਣੀ ਪਾਤਾ ਹੁਣ ਕਾਲਾ ਲੂਣ।
ਹਾਂਜੀ।
ਤੇ ਉਹ ਲੱਗ ਪਿਆ ਫੈਂਟੀਆਂ ਲਾਉਣ ਬਾਈ ਹੁਣ।
ਲਓ।
ਤੇ ਬਾਈ ਆਹ ਮਨਰੀਤ ਕਿਹਦਾ ਨਾਂ ਆ?
ਮਨਰੀਤ ਹੈ ਜੀ, ਮੇਰੀ ਗੁੜੀਆ ਜੀ।
ਤੁਹਾਡੀ ਗੁੜੀਆ ਦੇ ਨਾਂ ਤੇ ਆ?
ਹਾਂਜੀ ਹਾਂਜੀ।
ਕਿਆ ਬਾਤ ਹੈ, ਬਾਈ ਨੇ ਆਪਣੀ ਬੇਟੀ ਦੇ ਨਾਂ ਤੇ ਆ ਜੂਸ ਬਾਰ ਖੋਲਿਆ ਆ ਮਨਰੀਤ ਦੇ ਨਾਂ ਤੇ।
ਮਨਰੀਤ। ਹਾਂਜੀ ਹਾਂਜੀ।
ਤੇ ਕਹਿੰਦੇ ਹੁੰਦੀਆਂ ਧੀਆਂ ਜਿਹੜੀਆਂ ਘਰ ਨੂੰ ਬੜਾ ਉੱਚਾ ਚੱਕ ਦਿੰਦੀਆਂ ਨੇ, ਤੇ ਅਸੀਂ ਚਾਹੁੰਦੇ ਆ ਵੀ ਇਸ ਬੇਟੀ ਦੀ ਉਮਰ ਜਿਹੜੀ ਆ ਬਹੁਤ ਲੰਮੇਰੀ ਹੋਵੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ, ਤੇ ਨਾਲ ਹੀ ਜਿਹੜਾ ਆਪਣਾ ਭਰਾ ਇਹ ਤਰੱਕੀ ਹੋਵੇ ਤੇ ਬੱਚੀ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਆਪਣੇ ਪਿੰਡ ਦਾ ਨਾਮ ਕੱਢੇ। ਚਲੋ ਭਾਜੀ, ਹੋ ਗਿਆ ਰੈਡੀ ਹੁਣ?
ਹੋ ਗਿਆ ਜੀ, ਹੋ ਗਿਆ।
ਚਲੋ ਜੀ,
ਇਹ ਜੀ ਦਿਆਲਪੁਰੇ ਤੋਂ ਕਿਲੋਮੀਟਰ ਅੱਗੇ ਭੈਣੀ ਵਾਲਾ ਚੌਂਕ।
ਇੱਥੇ ਲਾ ਕੇ ਆ ਜਾ ਮੇਰੇ ਕੋਲ। ਤੇ ਲਓ ਜੀ, ਬਾਈ ਨੇ ਰੈਡੀ ਕਰਤਾ ਸਾਨੂੰ ਗੋਲੀ ਵਾਲਾ ਬੱਤਾ। ਤੇ ਬਾਈ ਨੂੰ ਪੁੱਛਦੇ ਬਾਈ ਕਿਹੜਾ ਅੱਡਾ ਇਹ?
ਇਹ ਜੀ ਤਰਨਤਾਰਨ ਰੋਡ ਹੈ ਜੀ, ਦਿਆਲਪੁਰੇ ਤੋਂ ਕਿਲੋਮੀਟਰ ਅੱਗੇ ਭੈਣੀ ਵਾਲਾ ਚੌਂਕ।
ਭੈਣੀ ਵਾਲਾ ਚੌਂਕ ਕਹਿੰਦੇ ਇਹਨੂੰ, ਹੈਨਾ?
ਹਾਂਜੀ ਹਾਂਜੀ।
ਤੇ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਇੱਥੇ ਜੀ 9-10 ਵਜੇ ਆ ਜਾਈਦਾ ਜੀ, ਇੱਥੇ 7 ਵਜੇ ਤਾਈਂ ਹੋਈਦਾ ਜੀ ਇੱਥੇ।
ਸ਼ਾਮ ਨੂੰ 7 ਵਜੇ ਤੱਕ।
ਹਾਂਜੀ।
ਕਿਆ ਬਾਤ ਹੈ।
ਗਾਹਕ ਤੁਰੇ ਆਉਂਦੇ ਮਤਲਬ ਕਿ ਸ਼ਾਮ ਤਾਈਂ, ਫਿਰ ਜਿੰਨਾ ਚਿਰ ਓਨਾ ਚਿਰ ਡਟੇ ਰਹੀਦਾ।
ਤੇ ਬਾਈ ਕਿੰਨੇ ਦਾ ਗਲਾਸ ਦਿੰਦੇ ਰਸ ਦਾ?
20 ਰੁਪਏ ਦਾ ਜੀ।
20 ਰੁਪਏ ਦਾ ਗੰਨੇ ਦਾ ਰਸ।
ਹਾਂਜੀ।
ਤੇ ਆਹ ਵਾਲਾ?
ਇਹ 30 ਰੁਪਏ ਦਾ ਜੀ।
ਇਹ 30 ਰੁਪਏ ਦਾ ਦਿੰਦੇ ਆ।
ਹਾਂਜੀ।
ਕਿਆ ਬਾਤ ਹੈ ਭਾਜੀ। ਤੇ ਵਾਕਈ ਵੀ ਟੇਸਟ ਵਧੀਆ ਲੱਗਾ। ਬੜੀ ਦੇਰ ਬਾਅਦ ਗੋਲੀ ਵਾਲਾ ਪੱਤਾ ਪੀਤਾ ਨਹੀਂ ਤਾਂ ਅੱਗੇ ਇੱਕ ਕਹਾਵਤ ਹੁੰਦੀ, ਸ਼ਹਿਰੋਂ ਬੀਬੀਆਂ ਨੇ ਘਰੋਂ ਜਾਣਾ ਤੇ ਸ਼ਹਿਰ ਜਾ ਕੇ ਗੋਲੀ ਵਾਲਾ ਪੱਤਾ ਪੀਣਾ ਹੀ ਪੀਣਾ।
ਹਾਂਜੀ।
ਓਹੋ। ਤੇ ਬਸ ਹੁਣ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ, ਹੋਰ ਤਾਂ ਅਸੀਂ ਤੁਹਾਨੂੰ ਬਾਹਲਾ ਕੁਝ ਕਹਿੰਦੇ ਨਹੀਂ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਭਰਾ ਨੂੰ ਸਪੋਰਟ ਕਰ ਦਿਓ, ਕਿਉਂਕਿ ਅਸੀਂ ਸਿਰਫ ਪੰਜਾਬੀ ਭਰਾਵਾਂ ਨੂੰ ਸਪੋਰਟ ਕਰਨੀ ਆ, ਨਾ ਕਿ ਕਿਸੇ ਹੋਰ ਨੂੰ। ਸੋ ਹੁਣ ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਕੇ ਸੋਹਣਾ ਦੱਸ ਦਿਓ। Thank you so much.